ਜੋ ਲੋਕ ਇਸ ਨੂੰ ਵੰਡੀਆਂ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਔਰ ਅੱਜ ਕਈ ਵਾਰੀ ਹੈਰਾਨੀ ਹੁੰਦੀ ਹੈ ਕਿ ਜੋ ਲੋਕ ਟੌਹੜਾ ਸਾਹਿਬ ਬਾਰੇ ਬਹੁਤ ਗਲਤ ਸ਼ਬਦਾਵਲੀ ਵਰਤ ਰਹੇ ਨੇ, ਵਰਤਦੇ ਰਹੇ ਨੇ, ਔਰ ਅੱਜ ਉਹ ਟੌਹੜਾ ਸਾਹਿਬ ਤੋਂ ਇਹ ਦੇਖਦੇ ਨੇ ਕਿ ਉਹ ਰਾਜਨੀਤੀ ਦੇ ਵਿੱਚ ਇੱਕ ਕਾਮਯਾਬ ਹੋਣ ਦੇ ਲਈ ਟੌਹੜਾ ਸਾਹਿਬ ਦਾ ਸਹਾਰਾ ਲੈ ਰਹੇ ਨੇ। ਕਿ ਆਓ ਸਾਰੇ ਇਕੱਠੇ ਹੋ ਕੇ ਜਿੰਨਾ ਟੌਹੜਾ ਸਾਹਿਬ ਦਾ ਸਤਿਕਾਰ ਸੀ ਉਸ ਨੂੰ ਹੋਰ ਵਧਾਈਏ, ਨਾ ਕਿ ਵੰਡੀਆਂ ਪਾ ਕੇ ਵੱਖਰੇ ਵੱਖਰੇ ਤੌਰ ਤੇ ਕਰੀਏ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਤਾਈ ਸਾਲ ਪ੍ਰਧਾਨ ਰਹੇ ਅਤੇ ਪੰਥ ਰਤਨ ਸਵਰਗੀਏ Gurcharan Singh Tohra, ਜਿਨ੍ਹਾਂ ਦਾ ਚੌਵੀ ਸਤੰਬਰ ਨੂੰ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਤੇ ਕੀ ਕੁਝ ਜਿਹੜਾ ਹੈਗਾ ਉਹਨਾਂ ਵੱਲੋਂ ਕੀਤਾ ਜਾ ਰਿਹਾ, ਸਾਡੇ ਨਾਲ Surjit Singh Garhi ਹੋਣੀ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਗੜ੍ਹੀ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੜ੍ਹੀ ਸਾਹਿਬ, ਕਿਸ ਤਰੀਕੇ ਦਾ Program ਹੈ ਜਿਹੜਾ ਚੌਵੀ ਸਤੰਬਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਨ ਜਾ ਰਹੀ ਹੈ?
ਚੌਵੀ ਸਤੰਬਰ ਨੂੰ ਬਹੁਤ ਵੱਡੇ ਪੱਧਰ ਤੇ Jathedar ਗੁਰਚਰਨ ਸਿੰਘ ਜੀ ਟੌਹੜਾ ਸਾਹਿਬ ਦਾ ਜੋ ਸੌਵਾਂ ਜਨਮ ਦਿਨ ਹੈ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਡੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਦੀ ਅਗਵਾਈ ਦੇ ਵਿੱਚ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ, ਔਰ ਹਰ ਤਰ੍ਹਾਂ ਦੇ ਜੋ ਪ੍ਰਬੰਧ ਨੇ ਉਹ ਕਰ ਲਏ ਗਏ ਨੇ। ਔਰ ਇਲਾਕੇ ਦੇ ਵਿੱਚ ਬਹੁਤ ਵੱਡਾ, ਮੈਂ ਕਹਿ ਸਕਦਾ ਕਿ ਇਕੱਲੇ ਪਟਿਆਲੇ 'ਚ ਹੀ ਨਹੀਂ, ਸਾਰੇ Punjab ਦੇ ਵਿੱਚ ਲੋਕਾਂ ਦੇ ਵਿੱਚ ਬੜਾ ਵੱਡਾ ਉਤਸ਼ਾਹ ਹੈ, ਕਿਉਂਕਿ ਟੌਹੜਾ ਸਾਹਿਬ ਨੇ ਸਾਰਾ ਜੋ ਜੀਵਨ ਹੈ ਉਹ ਪੰਥ ਨੂੰ ਸਮਰਪਿਤ ਕਰਕੇ ਉਹਨਾਂ ਨੇ ਆਪਣਾ ਸਾਰਾ ਜੀਵਨ ਜਿਉ ਕੇ ਗਏ ਨੇ। ਇਸ ਲਈ ਲੋਕਾਂ ਦੇ ਵਿੱਚ ਪੂਰਾ ਉਤਸ਼ਾਹ ਹੈ। ਸਾਰੇ ਪਾਸੇ ਜਿੱਧਰ ਵੀ ਦੇਖੋ ਟੌਹੜਾ ਸਾਹਿਬ ਦੇ ਸਤਿਕਾਰ ਦੇ ਵਿੱਚ ਲੋਕ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ, ਔਰ Shiromani Akali Dal ਵੱਡਾ ਇੱਕ ਸਹਿਯੋਗੀ ਬਣ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਸ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ। ਔਰ ਸਾਰੇ ਸੰਤ ਮਹਾਂਪੁਰਸ਼, ਕਾਰ ਸੇਵਾ ਵਾਲੇ ਬਾਬੇ ਨਿਹੰਗ ਸਿੰਘ ਜਥੇਬੰਦੀਆਂ ਔਰ ਹਰ ਜੋ ਧਾਰਮਿਕ ਸ਼ਖਸੀਅਤਾਂ ਹੈ ਉਹਨਾਂ ਨੂੰ ਇੱਥੇ ਬੇਨਤੀ ਕੀਤੀ ਗਈ ਹੈ, ਸੱਦਾ ਦਿੱਤਾ ਗਿਆ ਕਿ ਟੌਹੜਾ ਸਾਹਿਬ ਦੇ ਜਨਮ ਜੋ ਦਿਨ ਹੈ ਸੌਵਾਂ, ਉਸ ਦੇ ਵਿੱਚ ਸ਼ਮੂਲੀਅਤ ਸਾਰੇ ਕਰਨ। ਔਰ ਵੱਡੇ ਪੱਧਰ ਤੇ ਧਾਰਮਿਕ ਜੋ ਸਮਾਗਮ ਨੇ, ਸਾਰਾ ਮੇਨ ਜੋ ਹੈ ਉਹ ਧਾਰਮਿਕ ਸਮਾਗਮ ਇੱਥੇ ਜੋ ਹੈ ਉਹ ਕੀਤੇ ਜਾ ਰਹੇ ਨੇ, ਜਿਸ ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਭਾਈ ਲਖਵਿੰਦਰ ਸਿੰਘ ਜੀ, ਉਹਨਾਂ ਦਾ ਰਾਗੀ ਜਥਾ ਔਰ ਸਾਡੇ ਸਿੰਘ ਸਾਹਿਬ ਉਹ ਵੀ ਪਹੁੰਚ ਰਹੇ ਨੇ। ਬਹੁਤ ਪ੍ਰਸਿੱਧ ਰਾਗੀ, ਢਾਡੀ, ਕਵੀਸ਼ਰੀ ਸਾਰੇ ਇੱਥੇ ਆ ਕੇ ਇਸ ਸਮਾਗਮ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ ਔਰ ਸਾਰੇ ਇਲਾਕੇ ਦੇ ਲੋਕਾਂ ਨੇ ਇਸ ਦੇ ਵਿੱਚ ਆਉਣਾ ਹੈ।
ਗੜ੍ਹੀ ਸਾਹਿਬ, ਕਿੰਨੀ ਕੁ ਸੰਗਤ ਦਾ ਜਿਹੜਾ ਪ੍ਰਬੰਧ ਕੀਤਾ ਗਿਆ, ਕਿੰਨੀ ਕੁ ਉਮੀਦ ਹੈ, ਕਿੰਨੀ ਕੁ ਸੰਗਤ ਜਿਹੜੀ ਹੈ ਇੱਥੇ ਪਹੁੰਚ ਸਕਦੀ ਹੈ?
ਦੇਖੋ, Gurdwara Dukhniwaran Sahib ਜਿੰਨਾ ਕੁ ਪ੍ਰਬੰਧ ਹੈ, ਬਹੁਤ ਲੋਕਾਂ ਦੇ ਵਿੱਚ ਜਿਸ ਤਰ੍ਹਾਂ ਦਾ ਉਤਸ਼ਾਹ ਹੈ, ਸੰਗਤ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਹੋਣੀ ਹੈ, ਪਰ ਅਸੀਂ ਇੱਥੇ ਜੋ ਪ੍ਰਬੰਧ ਹੈ ਉਹ ਘੱਟੋ ਘੱਟ ਦਸ ਹਜ਼ਾਰ ਬੰਦੇ ਦਾ ਜੋ ਸੰਗਤਾਂ ਦੇ ਲਈ ਪ੍ਰਬੰਧ ਕੀਤਾ ਗਿਆ ਹੈ, ਲੰਗਰਾਂ ਦਾ, ਉਹਨਾਂ ਦੇ ਵਾਸ਼ਰੂਮਾਂ ਦਾ, ਖਾਣ ਪੀਣ ਦਾ, ਹਰ ਤਰ੍ਹਾਂ ਦਾ ਜੋ ਪ੍ਰਬੰਧ ਹੈ ਉਹ ਕੀਤਾ ਗਿਆ ਤਾਂ ਕਿ ਸੰਗਤ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ। ਸਾਡੇ ਜੋ ਵੱਡੇ ਅਧਿਕਾਰੀ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਸਾਡੇ ਮੈਨੇਜਰ ਸਾਹਿਬ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਤੋਂ ਸਰ ਭਗਵੰਤ ਸਿੰਘ ਜੀ ਧੰਗੇੜਾ ਸਾਹਿਬ, ਉਹਨਾਂ ਨੇ ਪਹਿਲਾਂ ਇੱਥੇ ਵੀ ਸੇਵਾ ਕੀਤੀ, ਹੁਣ ਸੱਚਖੰਡ ਸ੍ਰੀ ਦਰਬਾਰ ਸਾਹਿਬ ਕਰ ਰਹੇ ਨੇ। ਔਰ ਇੱਥੋਂ ਦੇ ਮੈਨੇਜਰ ਆਪਣੇ ਸਰਦਾਰ ਰਜਿੰਦਰ ਸਿੰਘ ਜੀ ਟੌਹੜਾ ਸਾਹਿਬ ਔਰ ਸਮੁੱਚੇ ਧਰਮ ਪ੍ਰਚਾਰ ਦੇ ਸਕੱਤਰ ਸਾਹਿਬ, ਸਾਰੇ ਸਾਡੇ ਜੋ ਅਧਿਕਾਰੀ ਨੇ ਵੱਡੇ ਪੱਧਰ ਤੇ ਉਹ ਇੱਥੇ ਬੈਠੇ ਨੇ। ਮੈਨੇਜਰ ਸਾਹਿਬ ਧੰਗੇੜਾ ਸਾਹਿਬ ਦੋ ਤਿੰਨ ਦਿਨ ਤੋਂ ਲਗਾਤਾਰ ਸਾਰੀ ਇਹਨਾਂ ਪ੍ਰਬੰਧਾਂ ਦੀ ਪ੍ਰਬੰਧਾਂ ਦੀ ਦੇਖ ਰੇਖ ਕਰ ਰਹੇ ਨੇ। ਇਸ ਕਰਕੇ ਸਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੇ ਸਤਿਕਾਰ ਵਿੱਚ ਲੱਗੀ ਹੋਈ ਹੈ।
ਤੇ ਕਿਹੜੀ ਕਿਹੜੀ ਮਹਾਨ ਸ਼ਖਸੀਅਤਾਂ ਨੇ ਜਿਨ੍ਹਾਂ ਨੂੰ ਸੱਦਾ ਦਿੱਤਾ ਗਿਆ ਨਿੱਜੀ ਤੌਰ ਤੇ Shiromani Akali Dal ਵੱਲੋਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ?
ਦੇਖੋ, ਅਸੀਂ ਸੱਦਾ ਸਾਰੀਆਂ ਜਿੰਨੇ ਪੰਥਕ ਸ਼ਖਸੀਅਤਾਂ ਹੈ ਉਹਨਾਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਵੀ ਹੈ। ਅਸੀਂ ਉਹਨਾਂ ਨੂੰ ਚਿੱਠੀ ਪੱਤਰ ਵੀ ਭੇਜੇ ਨੇ, ਸਾਰਾ ਕੁਝ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦੇ ਸਤਿਕਾਰ ਵਿੱਚ ਜਾ ਕੇ ਉਹਨਾਂ ਨੂੰ ਚਿੱਠੀਆਂ ਵੀ ਅਸੀਂ ਦੇ ਕੇ ਆਏ ਹਾਂ ਔਰ ਖੁੱਲ੍ਹੇ ਤੌਰ ਤੇ ਵੀ ਬੇਨਤੀ ਹੈ ਔਰ ਉਮੀਦ ਹੈ ਕਿ ਸਿੰਘ ਸਾਹਿਬ ਵੀ ਇੱਥੇ ਪਹੁੰਚਣਗੇ ਔਰ ਬਹੁਤ ਸਾਰੀਆਂ ਸ਼ਖਸੀਅਤਾਂ ਧਾਰਮਿਕ ਜਿੰਨੀਆਂ ਨੇ, ਸਾਡਾ ਖੁੱਲ੍ਹਾ ਸੱਦਾ ਕਿ ਸਾਰੇ ਇਹ ਆਉਣ। Jathedar Gurcharan Singh Tohra ਨਾ ਤਾਂ ਕਿਸੇ ਪਰਿਵਾਰ ਦੇ ਨੇ, ਉਹ ਸਮੁੱਚੇ ਪੰਥ ਦੇ ਉਹ ਇੱਕ ਵੱਡੇ ਮਹਾਨ ਲੀਡਰ ਸਨ। ਇਹ ਪ੍ਰੋਗਰਾਮ ਜੋ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੈ, ਇਸ ਕਰਕੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰਿਆਂ ਨੂੰ ਇਸ ਦੇ ਵਿੱਚ ਜੋ ਹੈ ਉਹ ਸ਼ਮੂਲੀਅਤ ਕਰਨੀ ਚਾਹੀਦੀ ਹੈ ਔਰ ਸਾਨੂੰ ਉਮੀਦ ਹੈ ਕਿ ਵੱਡੀ ਗਿਣਤੀ ਦੇ ਵਿੱਚ ਜਿੱਥੇ ਧਾਰਮਿਕ ਸ਼ਖਸੀਅਤਾਂ ਨੇ ਆਉਣਾ, ਉੱਥੇ ਸੰਗਤਾਂ ਨੇ ਤਾਂ ਆਉਣਾ ਹੀ ਆਉਣਾ।
ਗੜ੍ਹੀ ਸਾਹਿਬ, ਹਰ ਵਾਰ ਇੱਕ ਪ੍ਰੋਗਰਾਮ ਮਨਾਇਆ ਜਾਂਦਾ ਤੇ ਇਸ ਵਾਰ ਜਿਹੜੇ ਪ੍ਰੋਗਰਾਮ ਨੇ ਦੋ ਥਾਈਂ ਮਨਾਏ ਜਾ ਰਹੇ ਨੇ, ਤੇ ਸੰਗਤਾਂ ਨੂੰ ਕੀ ਅਪੀਲ ਕਰੋਗੇ? ਕਿਉਂਕਿ ਸੰਗਤਾਂ 'ਚ ਵੀ ਇੱਕ ਕਨਫਿਊਜ਼ਨ ਕ੍ਰੀਏਟ ਹੋ ਰਹੀ ਹੈ, ਔਰ ਸੰਗਤਾਂ ਨੂੰ ਕੀ ਅਪੀਲ ਕਰੋਗੇ?
ਦੇਖੋ, ਇਹ ਟੌਹੜਾ ਸਾਹਿਬ ਦਾ ਹਰ ਵਾਰ Shiromani Akali Dal ਉਹਨਾਂ ਪ੍ਰੋਗਰਾਮਾਂ 'ਚ ਪਹਿਲਾਂ ਸ਼ਮੂਲੀਅਤ ਕਰਦਾ ਰਿਹਾ ਔਰ ਇਹ ਟੌਹੜਾ ਸਾਹਿਬ ਦਾ ਸੌਵਾਂ ਜਨਮ ਦਿਨ ਕਰਕੇ ਅਸੀਂ ਜਿਸ ਤੇ ਜਿੰਨੀ ਉਹਨਾਂ ਦੀ ਵੱਡੀ ਸੇਵਾ ਸੀ, ਇਸ ਕਰਕੇ ਅਸੀਂ ਧਾਰਮਿਕ ਤੌਰ ਤੇ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਨੇ ਸਤਾਈ ਸਾਲ, ਇਸ ਕਰਕੇ ਅਸੀਂ ਇਸ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਕੀਤਾ ਕਿ ਕਿਸੇ ਗੁਰੂ ਘਰ ਦੇ ਵਿੱਚ, ਕਿਉਂਕਿ ਉਹਨਾਂ ਨੇ ਲੰਬੀ ਸੇਵਾ ਸੀ, ਕਿਸੇ ਅਨਾਜ ਮੰਡੀ ਜਾਂ ਅਸੀਂ ਨਹੀਂ ਸਮਝਿਆ ਪ੍ਰਧਾਨ ਸਾਹਿਬ ਨੇ ਕਿ ਕਿਤੇ ਬਾਹਰਲੀ ਜਗ੍ਹਾ ਜਾ ਕੇ ਮਨਾਈਏ। ਜਿਸ ਤਰ੍ਹਾਂ ਦੀ ਉਹਨਾਂ ਨੇ ਸੇਵਾ ਕੀਤੀ ਹੈ, ਇਸ ਕਰਕੇ ਅਸੀਂ ਗੁਰੂ ਘਰ ਇੱਥੇ ਇਹ ਪ੍ਰੋਗਰਾਮ ਰੱਖਿਆ ਹੈ। ਔਰ ਜੋ ਲੋਕ ਇਸ ਨੂੰ ਵੰਡੀਆਂ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਔਰ ਅੱਜ ਕਈ ਵਾਰੀ ਹੈਰਾਨੀ ਹੁੰਦੀ ਹੈ ਕਿ ਜੋ ਲੋਕ ਟੌਹੜਾ ਸਾਹਿਬ ਬਾਰੇ ਬਹੁਤ ਗਲਤ ਸ਼ਬਦਾਵਲੀ ਵਰਤ ਰਹੇ ਨੇ, ਵਰਤਦੇ ਰਹੇ ਨੇ, ਔਰ ਅੱਜ ਉਹ ਟੌਹੜਾ ਸਾਹਿਬ ਤੋਂ ਇਹ ਦੇਖਦੇ ਨੇ ਕਿ ਉਹ ਰਾਜਨੀਤੀ ਦੇ ਵਿੱਚ ਇੱਕ ਕਾਮਯਾਬ ਹੋਣ ਦੇ ਲਈ ਟੌਹੜਾ ਸਾਹਿਬ ਦਾ ਸਹਾਰਾ ਲੈ ਰਹੇ ਨੇ। ਔਰ ਅਸੀਂ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਤੋਂ ਹੀ ਟੌਹੜਾ ਸਾਹਿਬ ਦਾ ਸਤਿਕਾਰ ਕਰਦੀ ਆ ਰਹੀ ਹੈ ਤੇ ਕਰਦੇ ਰਹਿਣਾ। ਅਸੀਂ ਤਾਂ ਧਾਰਮਿਕ ਤੌਰ ਤੇ ਸਾਡਾ ਨਿਰੋਲ ਧਾਰਮਿਕ ਪ੍ਰੋਗਰਾਮ ਹੈ, ਨਾ ਕਿ ਕੋਈ ਰਾਜਨੀਤੀ। ਰਾਜਨੀਤਿਕ ਆਗੂ ਇਸ ਦੇ ਵਿੱਚ ਸ਼ਮੂਲੀਅਤ ਜ਼ਰੂਰ ਕਰ ਰਹੇ ਨੇ, ਪਰ ਇਹ ਪ੍ਰੋਗਰਾਮ ਨਿਰੋਲ ਧਾਰਮਿਕ ਹੈ। ਔਰ ਟੌਹੜਾ ਸਾਹਿਬ ਦੇ ਸਤਿਕਾਰ ਦੇ ਵਿੱਚ ਜੋ ਵੀ ਕੋਈ ਆਇਆ, ਸਾਡਾ ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈ। ਅਸੀਂ ਜੋ ਲੋਕ ਵੱਖਰੇ ਤੌਰ ਤੇ ਕਰ ਰਹੇ ਨੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕੀਤੀ ਸੀ ਕਿ ਆਓ ਸਾਰੇ ਇਕੱਠੇ ਹੋ ਕੇ ਜਿੰਨਾ ਟੌਹੜਾ ਸਾਹਿਬ ਦਾ ਸਤਿਕਾਰ ਸੀ ਉਸ ਨੂੰ ਹੋਰ ਵਧਾਈਏ, ਨਾ ਕਿ ਵੰਡੀਆਂ ਪਾ ਕੇ ਵੱਖਰੇ ਵੱਖਰੇ ਤੌਰ ਤੇ ਕਰੀਏ।
ਤੇ ਚੌਵੀ ਤਰੀਕ ਸਮਾਂ ਕੀ ਰੱਖਿਆ ਹੋਇਆ, ਸਵੇਰ ਤੋਂ ਕਿੰਨੇ ਵਜੇ ਤੱਕ ਜਿਹੜਾ ਪ੍ਰੋਗਰਾਮ ਚੱਲੇਗਾ?
ਦੇਖੋ, ਇਹ ਜੋ ਪ੍ਰੋਗਰਾਮ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਦਿੱਤੇ ਗਏ ਨੇ, ਸਾਢੇ ਨੌ ਵਜੇ ਅਖੰਡ ਪਾਠ ਸਾਹਿਬ ਦੇ ਭੋਗ ਪੈਣੇ ਨੇ, ਉਸ ਤੋਂ ਬਾਅਦ ਸਾਡੇ ਕੀਰਤਨੀ ਜਥੇ ਲੱਗਣੇ ਨੇ, ਫਿਰ ਰਾਗੀ ਢਾਡੀ ਕਥਾਵਾਚਕ ਸਾਹਿਬਾਨ, ਇਸ ਤਰ੍ਹਾਂ ਜਾ ਕੇ ਸਾਢੇ ਨੌ ਤੋਂ ਲੈ ਕੇ ਤਿੰਨ ਵਜੇ ਤੱਕ ਦਾ ਪ੍ਰੋਗਰਾਮ ਹੈ। ਪਰ ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਤੋਂ ਥੋੜ੍ਹਾ ਪਹਿਲਾਂ ਪਹਿਲਾਂ ਜੋ ਹੈ ਪ੍ਰੋਗਰਾਮ ਦੀ ਸਮਾਪਤੀ ਕੀਤੀ ਜਾ ਸਕੇ। ਥੋੜ੍ਹਾ ਚਿਰ ਜੋ ਹੈ ਜਿੱਥੇ ਧਾਰਮਿਕ ਪ੍ਰੋਗਰਾਮ ਹੋਣੇ ਨੇ, ਉਸ ਤੋਂ ਬਾਅਦ ਕੁਝ ਪੰਥਕ ਸ਼ਖਸੀਅਤਾਂ, ਕੋਈ ਰਾਜਨੀਤਿਕ ਜਿਨ੍ਹਾਂ ਦਾ ਟੌਹੜਾ ਸਾਹਿਬ ਨਾਲ ਬਹੁਤ ਲੰਮਾ ਸਫ਼ਰ ਜਿਨ੍ਹਾਂ ਨੇ ਉਹ ਤੈਅ ਕੀਤਾ, ਉਹ ਟੌਹੜਾ ਸਾਹਿਬ ਦੇ ਜੀਵਨ ਬਾਰੇ ਦੱਸਣਗੇ। ਇੱਥੇ ਟੌਹੜਾ ਸਾਹਿਬ ਦੇ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਜੋ ਉਹਨਾਂ ਨੇ ਘਾਲਣਾ ਘਾਲੀਆਂ ਨੇ ਆਪਣੇ ਜੀਵਨ ਦੇ ਵਿੱਚ, ਉਹ ਸਾਰੀ ਪ੍ਰਦਰਸ਼ਨੀ ਇੱਥੇ ਲਾਈ ਜਾ ਰਹੀ ਹੈ। ਸੰਗਤਾਂ ਨੂੰ ਅਪੀਲ ਹੈ ਕਿ ਉਹ ਆਉਣ, ਜਿੱਥੇ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ, ਉਹ ਕੀਰਤਨ ਸਰਵਣ ਕਰਨ, ਰਾਗੀ ਢਾਡੀ ਸਿੰਘਾਂ ਤੋਂ ਉਹ ਢਾਡੀ ਸਿੰਘਾਂ ਤੋਂ ਵਾਰਾਂ ਸਰਵਣ ਕਰਨ, ਕਥਾ ਸਰਵਣ ਕਰਨ, ਤੇ ਉੱਥੇ ਟੌਹੜਾ ਸਾਹਿਬ ਦੇ ਜੀਵਨ ਬਾਰੇ ਜੋ ਪ੍ਰਦਰਸ਼ਨੀ ਲੱਗੀ ਹੈ ਉਸ ਨੂੰ ਦੇਖ ਕੇ ਉਹਨਾਂ ਦੇ ਜੀਵਨ ਤੋਂ ਸੇਧ ਲੈਣ। ਇਹ ਸਾਡੀ ਬੇਨਤੀ ਹੈ ਸਾਰਿਆਂ ਨੂੰ।
ਸ਼ੁਕਰੀਆ ਜੀ। ਸੋ ਇਹ ਸਨ Surjit Singh Garhi, ਜਿਨ੍ਹਾਂ ਨੇ ਦੱਸਿਆ ਕਿ ਚੌਵੀ ਤਰੀਕ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਪ੍ਰਬੰਧ ਨੇ ਉਹ ਮੁਕੰਮਲ ਕਰ ਦਿੱਤੇ ਗਏ ਨੇ। ਚੌਵੀ ਤਰੀਕ ਦਾ ਜਿਹੜਾ ਪ੍ਰੋਗਰਾਮ ਹੈ ਉਸ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਨੇ ਪੂਰੀਆਂ ਹੋ ਚੁੱਕੀਆਂ ਨੇ। ਦਸ ਹਜ਼ਾਰ ਦੇ ਕਰੀਬ ਜਿਹੜਾ ਹੈਗਾ ਪ੍ਰਬੰਧ ਕੀਤਾ ਗਿਆ ਕਿ ਸੰਗਤਾਂ ਜਿਹੜੀਆਂ ਨੇ ਆਉਣ ਦੀ ਉਮੀਦ ਰੱਖੀ ਜਾ ਰਹੀ ਹੈ, ਤੇ ਨਾਲ ਹੀ ਅਪੀਲ ਵੀ ਕੀਤੀ ਹੈ ਕਿ ਜਿਹੜੀਆਂ ਸੰਗਤਾਂ ਨੇ ਉਹ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਪਹੁੰਚਣ, ਨਤਮਸਤਕ ਹੋਣ ਤੇ ਇਸ ਪ੍ਰੋਗਰਾਮ ਦੇ ਵਿੱਚ ਜਿਹੜਾ ਹੈਗਾ ਹਿੱਸਾ ਲੈਣ। ਕੈਮਰਾ ਪਰਸਨ ਪੰਕਜ ਦੇ ਨਾਲ ਅਮਨਦੀਪ ਸਿੰਘ, Ajit WebTV, Patiala.